ਦੇਣ ਸਤਵਾਂ ਸੂਰ ਸਾਰਿਆਂ ਨੂੰ ਊਰਜਾ ਦਿੰਦਾ ਹੈ ਧਰਤੀ ਸਭ ਨੂੰ ਮਾਂ ਵਾਂਗ ਕਲਾਵੇ ਵਿੱਚ ਲਈ ਬੈਠੀ ਹੈ ਫੁੱਲ ਮਹਿਕ ਵੰਡ ਰਹੇ ਹਨ ਅਤੇ ਜੀਵਨ ਪਾਣੀ ਜੀਵਨ ਦੇ ਰਿਹਾ ਹੈ ਪਰ ਮਨੁੱਖ ਸਦਾ ਆਪਣੇ ਬਾਰੇ ਹੀ ਸੋਚਦਾ ਹੈ ਤੇ ਭੁੱਲ ਜਾਂਦਾ ਹੈ ਕਿ ਦੂਜਿਆਂ ਦੇ ਕੰਮ ਆਉਣ ਵਿੱਚ ਹੀ ਸਕੂਨ ਖੁਸ਼ੀ ਅਤੇ ਟਿਕਾ ਹੈ ਸ਼ਹਿਦ ਦੀ ਮੱਖੀ ਸ਼ਹਿਦ ਨਹੀਂ ਖਾਂਦੀ ਸਵੇਰੇ ਮੂੰਹ ਧੋ ਕੇ ਕੇਸਰ ਨੇ ਆਪਣੇ ਨਵੇਂ ਮੋਜੇ ਝੋਲੇ ਚੋਂ ਕੱਢ ਕੇ ਪੈਰੀ ਪਾ ਲਏ ਜਦੋਂ ਤੁਰਨ ਲੱਗੇ ਤਾਂ ਉਸ ਨੂੰ ਵੇਖ ਕੇ ਫਕੀਰ ਨੇ ਮੁਸਕਰਾਉਂਦਿਆਂ ਕਿਹਾ ਹੁਣ ਲੱਗਦਾ ਸਾਡਾ ਕੇਸਰ ਨਿਰਾ ਪਟਵਾਰੀ ਕੇਸਰ ਨੇ ਹੱਸਦਿਆਂ ਫਕੀਰ ਤੋਂ ਪਾਣੀ ਵਾਲੀ ਮਸ਼ਕ ਫੜ ਲਈ ਤੇ ਦੋਵੇਂ ਹੌਲੀ-ਹੌਲੀ ਤੁਰ ਪਏ ਫਕੀਰ ਨੇ ਪੋਟਲੀ ਚੋਂ ਕੱਢ ਕੇ ਭੁੱਜੇ ਝੋਲੇ ਰਸਤੇ ਦੇ ਨਾਲ ਬੈਠੀਆਂ ਸ਼ਾਰਕਾ ਤੇ ਚਿੜੀਆਂ ਨੂੰ ਪਾਏ ਅਤੇ ਅੱਗੇ ਛਲ ਪਏ ਭਾਵੇਂ ਉਹਨਾਂ ਕੋਲ ਭੁੱਜੇ ਛੋਲੇ ਤੇ ਪਾਣੀ ਕੋਈ ਜ਼ਿਆਦਾ ਮਾਤਰਾ ਵਿੱਚ ਨਹੀਂ ਹੁੰਦੇ ਸਨ ਪਰ ਫਕੀਰ ਹਰ ਰਾਹੀਰ ਜਾਂ ਮਿਲਣ ਵਾਲੇ ਨੂੰ ਜ਼ਰੂਰ ਪੁੱਛਦਾ ਕਿ ਉਹਨਾਂ ਨੂੰ ਭੁੱਖ ਜਾਂ ਪਿਆਸ ਤਾਂ ਨਹੀਂ ਲੱਗੀ ਜੇ ਸਾਡਾ ਆਪਣਾ ਖਾਣ ਪੀਣ ਦਾ ਸਮਾਨ ਮੁੱਕ ਗਿਆ ਤਾਂ ਫਿਰ ਕੇਸਰ ਨੇ ਛੇਪਦਿਆਂ ਪੁੱਛਿਆ ਲੈ ਸੁਣ ਤੈਨੂੰ ਇੱਕ ਰਾਜੇ ਦੀ ਹੱਦ ਬੀਤੀ ਸੁਣਾਉਣਾ ਹੈ ਨੇ ਫਕੀਰ ਨੇ ਗੱਲ ਸੁਣਾਉਣੀ ਸ਼ੁਰੂ ਕੀਤੀ ਰਾਜਾ ਬੜਾ ਦਿਆਲੂ ਸੀ ਉਸਨੇ ਆਪਣਾ ਅੱਧਾ ਖਜ਼ਾਨਾ ਲੋਕਾਂ ਵਿੱਚ ਵੰਡਣ ਦਾ ਫੈਸਲਾ ਕਰ ਲਿਆ ਮਿੱਥੇ ਦਿਨ ਪਰਜਾ ਵਿੱਚ ਮੁਨਿਆਦੀ ਕਰਵਾਈ ਗਈ ਲੋਕ ਤਾਰ ਵਿੱਚ ਖੜ ਕੇ ਵਾਰੀ ਸਿਰ ਝੋਲੀਆਂ ਭਰ-ਭਰ ਕੇ ਸੋਨੇ ਦੀਆਂ ਮੋਹਰੇ ਲੈਣ ਲੱਗੇ ਰਾਜਾ ਪੇਸ਼ ਬਦਲ ਕੇ ਵੇਖਣ ਗਿਆ ਕਿ ਕਿਤੇ ਕੋਈ ਪੱਖਪਾਤ ਤਾਂ ਨਹੀਂ ਹੋ ਰਿਹਾ ਰਾਜਾ ਕੀ ਵੇਖਦਾ ਹੈ ਕਿ ਕਤਾਰ ਦੇ ਸਭ ਤੋਂ ਅਖੀਰ ਵਿੱਚ ਇੱਕ ਗਰੀਬ ਆਦਮੀ ਖੜਾ ਹੈ ਜੋ ਆਪਣੀ ਵਾਰੀ ਹਰ ਨਵੇਂ ਨਵੇਂ ਆਏ ਬੰਦੇ ਨੂੰ ਦਈ ਜਾ ਰਿਹਾ ਹੈ ਇਹ ਸਿਲਸਿਲਾ ਕਾਫੀ ਧੀਰ ਚੱਲਦਾ ਰਿਹਾ ਤਾਂ ਰਾਜੇ ਨੇ ਜੋ ਇੱਕ ਆਮ ਆਦਮੀ ਦੇ ਪੇਸ਼ ਵਿੱਚ ਸੀ ਉਸ ਆਦਮੀ ਨੂੰ ਪੁੱਛਿਆ ਕੀ ਤੂੰ ਆਪਣੀ ਵਾਰੀ ਹੋ ਉਹਨਾਂ ਨੂੰ ਕਿਉਂ ਦੇ ਰਿਹਾ ਹੈ ਗਰੀਬ ਆਦਮੀ ਨੇ ਜਵਾਬ ਦਿੱਤਾ ਸਾਡੇ ਸੈਨਸ਼ਾ ਕੋਲ ਸੋਨੇ ਦੀਆਂ ਮੋਹਰੇ ਨੇ ਉਹ ਮੋਹਰੇ ਵੰਡ ਰਿਹਾ ਹੈ ਪਰ ਮੇਰੇ ਕੋਲ ਤਾਂ ਲੋਕਾਂ ਨੂੰ ਦੇਣ ਲਈ ਸਿਰਫ ਮੇਰੀ ਵਾਰੀ ਹੈ ਜੋ ਕੀ ਮੈਂ ਵੰਡ ਰਿਹਾ ਹਾਂ ਹਾਂ ਰਾਜਾ ਉਸ ਦਾ ਇਹ ਜਵਾਬ ਸੁਣ ਕੇ ਹੈਰਾਨ ਰਹਿ ਗਿਆ ਅਚੰਬਤ ਰਾਜਾ ਜਦੋਂ ਵਾਪਸ ਮਹਿਲ ਵਿੱਚ ਆਇਆ ਤਾਂ ਰਾਣੀ ਨੇ ਪੁੱਛਿਆ ਜਾਪਨਾ ਕਿੱਥੋਂ ਆ ਰਹੇ ਹੋ ਮੈਂ ਅੱਜ ਦੁਨੀਆ ਦੇ ਸਭ ਤੋਂ ਵੱਡੇ ਦਾਨੀ ਨੂੰ ਮਿਲ ਕੇ ਆ ਰਿਹਾ ਹਾਂ ਰਾਜੀ ਨੇ ਬੜੇ ਸਕੂਨ ਨਾਲ ਜਵਾਬ ਦਿੱਤਾ ਫਕੀਰ ਨੇ ਗੱਲ ਖਤਮ ਕਰਕੇ ਢਲਦੇ ਸੂਰਜ ਵੱਲ ਵੇਖਦਿਆਂ ਕਿਹਾ ਸਾਨੂੰ ਹੁਣ ਰਾਤ ਰੁਕਣ ਲਈ ਜਗ੍ਹਾ ਲੱਭ ਲੈਣੀ ਚਾਹੀਦੀ ਹੈ ਰਾਤ ਦੇ ਨਾਲ ਉੱਗੇ ਮੜਿਆਂ ਤੋਂ ਕੇਸਰ ਨੇ ਕੱਚੇ ਪੱਕੇ ਬੇਰ ਤੋੜ ਕੇ ਆਪਣੇ ਪਰਨੇ ਵਿੱਚ ਪਾ ਲਏ ਥੋੜੀ ਦੂਰ ਜਾ ਕੇ ਅੱਗੇ ਇੱਕ ਦਰਖਤ ਦਿਸਿਆ ਦੋਵਾਂ ਨੇ ਸਮਾਨ ਉਸਤੇ ਇੱਕ ਨੀਵੇਂ ਟਹਣ ਨਾਲ ਬੰਨਿਆ ਤੇ ਦਰਖਤ ਦੇ ਥੱਲੇ ਬੈਠ ਗਏ ਫਕੀਰ ਨੇ ਗੱਲ ਸ਼ੁਰੂ ਕੀਤੀ ਜਿਸ ਕੋਲ ਧਨ ਨਹੀਂ ਹੈ ਉਹ ਕਿਸੇ ਹੋਰ ਢੰਗ ਨਾਲ ਦੂਜਿਆਂ ਦੀ ਮਦਦ ਕਰ ਸਕਦਾ ਹੈ ਉਹ ਆਪਣਾ ਸਮਾਂ ਦੇ ਸਕਦਾ ਹੈ ਕਿਸੇ ਕੋਲ ਬੈਠ ਕੇ ਉਸ ਦਾ ਦੁੱਖ ਸੁਣ ਸਕਦਾ ਹੈ ਹਰੇਕ ਧਰਮ ਨੇ ਆਪਣੀ ਕਮਾਈ ਦਾ ਕੁਝ ਹਿੱਸਾ ਦਾਨ ਵਿੱਚ ਦੇਣ ਦੀ ਸਿੱਖਿਆ ਦਿੱਤੀ ਹੈ ਜਿਸ ਨੂੰ ਅਸੀਂ ਦਸਵੰਦ ਕਹਿੰਦੇ ਹਾਂ ਇਸਲਾਮ ਵਿੱਚ ਇਸ ਨੂੰ ਜ਼ਕਾਤ ਕਹਿੰਦੇ ਹਨ ਮੇਰੇ ਫੌਜ ਵਾਲੇ ਮੁਸਿਰੇ ਭਰਾ ਨੇ ਦੱਸਿਆ ਸੀ ਕਿ ਉਸਦੀ ਪਲਟਨ ਦੇ ਇਸਾਈ ਅਫਸਰ ਇਸ ਨੂੰ ਟਾਈਟ ਤਿੱਜ ਯਹੂਦੀ ਸੈਦਕਾ ਕਹਿੰਦੇ ਹਨ ਇੱਥੇ ਇਸੇ ਤਰ੍ਹਾਂ Hindu ਧਰਮ ਤੇ Buddha ਧਰਮ ਵਿੱਚ ਵਿਦਾਨ ਨੂੰ ਮਹੱਤਵ ਦਿੱਤਾ ਗਿਆ ਹੈ ਜਿੰਨਾ ਪੈਸੇ ਪੈਸੇ ਨੂੰ ਕਮਾਉਣ ਬਾਰੇ ਸਿੱਖਣਾ ਜ਼ਰੂਰੀ ਹੈ ਉਨਾ ਹੀ ਇਹ ਸਿੱਖਣਾ ਵੀ ਜ਼ਰੂਰੀ ਹੈ ਕਿ ਪੈਸੇ ਨੂੰ ਵਰਤਣਾ ਕਿਵੇਂ ਹੈ ਪੈਸਾ ਕਮਾ ਕੇ ਨਾ ਖਰਚਣ ਵਾਲਾ ਆਦਮੀ ਮਾਲਕ ਨਹੀਂ ਪੈਸੇ ਦਾ ਚੌਂਕੀਦਾਨ ਬਣ ਕੇ ਰਹਿ ਜਾਂਦਾ ਹੈ ਇਸੇ ਤਰ੍ਹਾਂ ਪੈਸਾ ਕਮਾ ਕੇ ਐਸ਼ੋ ਆਰਾਮ ਵਿੱਚ ਉਡਾ ਦੇਣ ਵਾਲਾ ਵਿਅਕਤੀ ਕੰਗਾਲ ਬਣ ਕੇ ਰਹਿ ਜਾਂਦਾ ਹੈ ਜੀਉਣ ਦੀ ਕਲਾ ਅਸਲ ਵਿੱਚ ਉਹੀ ਸਿੱਖਦਾ ਹੈ ਜੋ ਆਪਣੀਆਂ ਬੁਨਿਆਦੀ ਲੋੜਾਂ ਤੇ ਸਹੂਲਤਾਂ ਪੂਰੀਆਂ ਕਰਕੇ ਆਪਣੇ ਜੋੜੇ ਤਨ ਵਿੱਚੋਂ ਕੁਝ ਹਿੱਸਾ ਦੂਸਰਿਆਂ ਦੀ ਮਦਦ ਤੇ ਭਲਾਈ ਲਈ ਖਰਚ ਕਰਦਾ ਹੈ ਤੋੜੇ ਹੋਏ ਬੇਰ ਹੌਲੀ-ਹੌਲੀ ਖਾਨ ਲੱਗੇ ਜਦੋਂ ਹਨੇਰਾ ਵੱਧ ਗਿਆ ਤਾਂ ਫਕੀਰ ਨੇ ਪੋਟਲੀ ਵਿੱਚੋਂ ਆਪਣੀ ਮਾਲਾ ਕੱਢ ਕੇ ਆਸਣ ਲਾ ਲਿਆ ਕੇਸਰ ਵੀ ਨੇੜੇ ਹੀ ਲੰਮਾ ਪੈ ਗਿਆ ਅੱਜ ਉਸ ਨੂੰ ਨੀਂਦ ਨਹੀਂ ਆ ਰਹੀ ਪਿੰਡ ਵਾਲੇ ਮਿੱਟੀ ਦੇ ਘਰ ਭੀੜੀਆਂ ਗਲੀਆਂ ਤੇ ਖੁੱਲੇ ਖੇਤ ਜਿਵੇਂ ਉਸ ਨੂੰ ਆਵਾਜ਼ਾਂ ਮਾਰ ਰਹੇ ਸਨ ਅਸਮਾਨ ਵਿੱਚ ਵੇਖਦਿਆਂ ਉਸ ਨੂੰ ਖਿਆਲ ਆਇਆ ਕਿ ਇਹੋ ਤਾਰੇ ਤਾਂ ਉਹ ਹਰ ਰਾਤ ਆਪਣੇ ਛੱਤ ਤੇ ਵੀ ਵੇਖਦਾ ਸੀ ਅੱਜ ਇਹ ਤਾਰੇ ਕਿਸ ਨੂੰ ਆਪਣੇ ਆਪਣੇ ਲੱਗੇ ਜਿਵੇਂ ਕਿ ਉਸ ਨੂੰ ਤਰਵਾਸ ਦੇ ਰਹੇ ਹੋਣ ਉਸ ਦਾ ਦਿਲ ਚੁੱਪ ਚਾਪ ਤਾਰਿਆਂ ਨਾਲ ਗੱਲਾਂ ਕਰਨ ਲੱਗਿਆ ਕੱਲੇ ਤਾਰਿਆਂ ਵੇ ਰਾਤ ਦੀਆ ਕਾਲੇ ਬੱਦਲਾਂ ਚ ਝਾਕਦਿਆ ਤੂੰ ਗੱਲਾਂ ਦੇ ਹੰਗਾਰੇ ਪਰਦਾ ਲੱਗੇ ਨਿੱਕੇ ਨਿੱਕੇ ਜਿਹੇ ਸਾਕ ਦਿਆ ਕੇਸਰ ਨੂੰ ਸਭ ਤੋਂ ਵੱਧ ਚਮਕਦਾ ਇੱਕ ਤਾਰਾ ਆਪਣੀ ਮਾਂ ਵਰਗਾ ਲੱਗਿਆ ਉਸ ਨੂੰ ਲੱਗਿਆ ਜਿਵੇਂ ਉਹ ਤਾਰਾ ਉਸਦੇ ਕੋਲ ਆ ਕੇ ਬੈਠ ਗਿਆ ਹੋਵੇ ਤੇ ਕਹਿ ਰਿਹਾ ਹੋਵੇ ਸੌ ਜਾ ਮੇਰਾ ਸ਼ਿੰਦਾ ਪੁੱਤ ਸੋਚਦਿਆਂ ਕੇਸਰ ਸੁੰਨ ਹੋ ਗਿਆ ਉਸ ਨੂੰ ਲੱਗਿਆ ਜਿਵੇਂ ਉਹ ਮਾਂ ਦੀ ਗੋਦ ਵਿੱਚ ਸਿਰ ਰੱਖ ਕੇ ਉਸ ਦੀਆਂ ਕੱਲਾ ਸੁਣ ਰਿਹਾ ਹੋਵੇ ਤੇ ਬਾਪੂ ਕੋਲ ਬੈਠਾ ਉਸ ਨੂੰ ਪਿਆਰ ਨਾਲ ਨਿਹਾਰਦਿਆਂ ਕਹਿ ਰਿਹਾ ਹੋਵੇ ਛੇਤੀ ਛੇਤੀ ਗੱਭਰੂ ਹੋ ਜਾ ਪੁੱਤਰਾ ਆਪਾਂ ਸ਼ਰੀਕਾਂ ਨੂੰ ਬਹੁਤ ਜਵਾਬ ਦੇਣੇ ਆ ਇੱਕ ਦਿਨ ਤਾਰਿਆਂ ਦੀਆਂ ਡਾਰਾਂ ਹੌਲੀ-ਹੌਲੀ ਪਿੰਡ ਦੀਆਂ ਗਲੀਆਂ ਵਿੱਚ ਪਹੁੰਚ ਗਈਆਂ ਤੇ ਫਿਰ ਜੀਤੀ ਦੇ ਘਰ ਦੇ ਸਾਹਮਣੇ ਉਸ ਦੇ ਧੁਰ ਅੰਦਰ ਇੱਕ ਸੁਫਨਾ ਟੁੱਟਵੇਂ ਸਾਹ ਲੈਣ ਲੱਗਿਆ ਕੇਸਰਾ ਜੀਤੀ ਨੇ ਉਸ ਨੂੰ ਮੋਟਿਓਂ ਫੜ ਕੇ ਹਲੂਣਿਆ ਸਾਡਾ ਲੋਕ ਲੋਕ ਕੇ ਮਿਲਣਾ ਇੱਕ ਦਿਨ ਜਗ ਜ਼ਹਿਰ ਹੋ ਜਾਣਾ ਤੇ ਸਾਡੀ ਮਿੱਟੀ ਵੀ ਨਹੀਂ ਲੱਭਣੀ ਜੈਲਦਾਰਾਂ ਦੀ ਕੁੜੀ ਅੱਜ ਢੜੀਆਂ ਢੜੀਆਂ ਗੱਲਾਂ ਕਿਉਂ ਕਰਨ ਲੱਗ ਪਈ ਕੇਸਰ ਨੇ ਮੁਸਕਰਾਉਂਦਿਆਂ ਪੁੱਛਿਆ ਕੇਸਰਾ ਤੇਰੇ ਨਾਲ ਗੱਲਾਂ ਕਰਕੇ ਮੇਰੇ ਸਾਹਾਂ 'ਚੋ ਕੇਸਰ ਦੀ ਮਹਿਕ ਆਉਂਦੀ ਰਹਿੰਦੀ ਹੈ ਅੱਜਕੱਲ ਜੀਤੀ ਨੇ ਸਾਹਮਣੇ ਪੱਸਰ ਦੇ ਹਨੇਰੇ ਵੱਲ ਵੇਖਦਿਆਂ ਕਿਹਾ ਦੋਹਾਂ ਦੀ ਚੁੱਪ ਕਈ ਸਵਾਲਾਂ ਦੇ ਜਵਾਬ ਦੇ ਗਈ ਸੀ ਮੈਨ ਇੱਕ ਦਾ ਖਿਆਲ ਆਉਂਦਿਆ ਹੀ ਉਸ ਨੂੰ ਬੇਬੇ ਦਾ ਬਣਾਇਆ ਤੂੰ ਅੱਖੇ ਹੋਏ ਕੋਲੇ ਵਾਲੇ ਦਹੀਂ ਦਾ ਰਾਇਤਾ ਚੇਤਿਆ ਗਿਆ ਉਸ ਨੇ ਚੇਤਿਆਂ ਵਿੱਚ ਦੁੱਧ ਰਿੜਕ ਦੀ ਵਖਾਰੂ ਵਖਾਰੂ ਕਰਦੀ ਬੇਬੇ ਦੀ ਆਵਾਜ਼ ਕੇਸਰ ਦੇ ਧੜਕਦੇ ਦਿਲ ਨੂੰ ਸਕੂਨ ਦੇਣ ਲੱਗੀ ਤੇ ਉਹ ਹੌਲੀ-ਹੌਲੀ ਜਾਗਦੀਆਂ ਅੱਖਾਂ ਵਾਲੇ ਸੁਫਨੇ ਦੀ ਬਾਹਾਂ ਤੇ ਸਿਰ ਰੱਖ ਕੇ ਸੌ ਗਿਆ ਥੈਂਕ ਯੂ ਪਲੀਜ਼ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਨੈਕਸਟ ਪਾਰਟ ਜ਼ਰੂਰ ਸੁਣੋ ਜੀ